ਕਰ ਦੇ ਸਟਾਰਟ।
ਬੰਦ ਕਰਤਾ।
ਹਾਂ ਹਾਂ, ਬੰਦ ਕਰ ਦੇ।
ਬੋਲਣਾ ਕੀ ਹੈ ਯਾਰ?
ਅੱਜ ਆਪਾਂ ਚੱਲੇ ਆ kasauli ਤੇ ਹਿਮਾਚਲ 'ਚ ਆਪਾਂ ਐਂਟਰ ਕਰ ਚੁੱਕੇ ਆ ਤੇ ਇਸ ਟਾਈਮ ਆਪਾਂ ਖੜੇ ਆ ਪੰਜੌਰ ਟੱਪ ਕੇ, ਪੰਜੌਰ ਤੋਂ ਚਾਰ ਕਿਲੋ ਪੰਜ ਕਿਲੋਮੀਟਰ ਅੱਗੇ ਖੜੇ ਆ।
ਪੰਜ। ਹਾਂਜੀ, ਆਹ ਦੇ ਸਾਈਕਲਾਂ।
ਤੇ ਆਹ ਇੱਧਰ ਚੈੱਕ ਕਰੋ ਕਿਆ ਆਹ ਕਿਆ ਫਿੱਤੀ ਲੰਘ ਲੱਗਦੀ। ਤੇ ਗੱਲ ਏਦਾਂ ਆ ਕਿ ਇਹ ਵੀਡੀਓ ਬਣਾ ਰਹੇ ਆਪਾਂ ਕੁਲਵੀਰ ਦੇ ਚੈਨਲ ਵਾਸਤੇ, ਵਲੌਗ ਕੁਲਵੀਰ ਦਾ ਆ ਤੇ ਉੱਤੇ ਆਪਾਂ ਪਾਉਣੀ ਹੈ ਇਹ, ਠੀਕ ਹੈ।
ਸ਼ੌਂਕ ਦਾ ਹੀ ਗਿਆ ਬਈ ਉਹਦਾ।
ਤੇ ਮੁੰਡਾ ਥੋੜਾ ਜਿਹਾ ਥੋੜਾ ਜਿਹਾ ਸ਼ਰਮਦਾ ਤਾ ਤੇ ਹੁਣ ਮੈਨੂੰ ਲੱਗਦਾ ਇਹਦੀ ਸੰਗ ਚੱਕੀ ਜਾਊਗੀ, ਠੀਕ ਹੈ।
ਠੀਕ ਹੈ, ਦੇਖਦੇ ਆ।
ਤੇ ਅੱਗੇ ਪਹਾੜ ਦਿਖਣੇ ਸਟਾਰਟ ਹੋ ਗਿਆ, ਮਜ਼ਾ ਬੜਾ ਆਊਗਾ, ਵੀਡੀਓ ਦੇ ਨਾਲ ਬਣੇ ਰਹੋ ਤੇ ਦਿਖਾਵਾਂਗੇ ਦਾ ਤੁਹਾਨੂੰ ਮਾਹੌਲ ਚਾਲ ਕਿਵੇਂ ਦਾ ਆ।
ਸਟਾਰਟ।
ਹੋ ਗਿਆ ਸਟਾਰਟ?
ਹਾਂ, ਹੋ ਗਿਆ।
ਚੱਲ ਵੀ।
ਠੀਕ ਹੈ, ਆਹ ਦੇਖੋ ਬਈ।
ਠੀਕ ਹੈ। ਤੇ ਬਾਈ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਪਹਿਲਾ ਵਲੌਗ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ।
ਹਾਂ, ਦੱਸ ਦਿਓ, ਮਾੜਾ ਨਹੀਂ ਕਹਿਣਾ ਕਿਸੇ ਨੇ।
ਹਾਂ, ਮਾੜਾ ਕੁਛ ਨਹੀਂ, ਮਾੜਾ ਕੁਛ ਨਹੀਂ ਕਹਿੰਦੇ, ਸਾਰੇ ਚੰਗੇ ਹੀ ਹੁੰਦੇ ਆ। ਤੇ ਬਾਕੀ ਹੁਣ ਤੁਹਾਨੂੰ ਅੱਗੇ ਚੱਲ ਵੀ ਆ ਜਾ।
ਠੀਕ ਹੈ ਜੀ। ਆਹ ਦੇਖੋ ਬਈ, ਇਹ ਹੈਗਾ ਆ ਸ਼ਿਮਲੇ ਨੂੰ ਜਾਂਦਾ ਤੇ ਆਹ ਡਬਲ ਸੜਕ ਹੈ। ਅਸੀਂ ਚੱਲੇ ਆ kasauli। ਅਸੀਂ ਆਹੀ ਇੱਥੇ ਨੂੰ ਹੀ ਆਏ ਆ। ਆਹ ਜਿਹੜਾ ਜਾਂਦਾ ਆ ਗਾਂਹ ਜਾ ਕੇ ਆ ਸਿੰਗਲ ਸੜਕ ਹੈ, ਇਹ ਜਾਂਦੀ ਹੈ kasauli। ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ।
ਹਾਂ ਬਈ। ਹਾਂ, ਅੱਛਾ। ਅਸੀਂ ਪਹੁੰਚ ਚੁੱਕੇ ਹਾਂ kasauli ਤੇ ਦੇਖਦੇ ਸੀ ਬਈ ਅੱਗੇ ਕਿੱਦਾਂ ਜਾਇਆ ਜਾਵੇ, ਘੁੰਮਣ ਨੂੰ ਹੈ ਕਿਹੜੀ ਥਾਂ, ਪੈਦਲ ਕਿ ਕਿੱਦਾਂ। ਬਾਕੀ ਇੱਥੇ ਪਤਾ ਲੱਗਿਆ ਬਈ ਗੱਡੀ ਆਪਦੀ ਨਹੀਂ ਲਿਜਾ ਸਕਦੇ ਅੱਗੇ, ਮੋਟਰਸਾਈਕਲ ਗੱਡੀ ਕੁਛ ਨਹੀਂ ਜਾਊਗਾ ਅੱਗੇ, ਤਾਂ ਟੈਕਸੀਆਂ ਹੀ ਆ ਇੱਥੇ ਬਸ ਟੈਕਸੀ। ਇਹ ਆਉਣ ਜਾਣ ਦਾ ਪੰਜ ਸੌ ਲੈਂਦੇ ਆ, ਲੈ ਵੀ ਜਾਂਦੇ ਆ, ਵਾਪਸ ਵੀ ਲੈ ਜਾਂਦੇ ਆ ਪੰਜ ਸੌ ਚ। ਆਹ ਲੋਕ ਪੈਦਲ ਜਾਈ ਜਾਂਦੇ ਆ, ਆਹ ਖੜੀਆਂ ਟੈਕਸੀਆਂ, ਉਹ ਹੈ ਸਾਹਮਣੇ ਗੱਡੀਆਂ ਲਾਉਣ ਦਾ ਸਟੈਂਡ, ਮੋਟਰਸਾਈਕਲ ਗੱਡੀ ਸਭ ਇੱਥੇ ਲੱਗਣੇ ਆ। ਆਹ ਕਿਤੇ ਏਰੀਆ ਵੀਹ ਚ ਇਹ ਛੱਡ ਕੇ ਆਊਗਾ ਬਾਈ ਤੁਹਾਨੂੰ, ਵਾਪਸ ਵੀ ਲੈ ਆਊਗਾ। ਲਓ ਜੀ, ਅਸੀਂ ਚੱਲੇ ਆ, ਬਹਿ ਗਏ ਗੱਡੀ 'ਚ।
ਲਓ ਜੀ, ਪਹੁੰਚ ਗਏ। ਕੱਟ ਲਿਆ ਸੀ ਇੱਕ ਸੌ ਵੀਹ ਦਾ ਸਫ਼ਰ, ਆਂਦੇ ਆਂਦੇ ਦੋ ਕਿਲੋਮੀਟਰ ਹੋਇਆ ਹੋਣਾ।
ਮੀਟਰ ਹਾਂ।
ਮਨ ਤਾਂ ਲੱਗਦਾ ਨਹੀਂ ਦੋ ਕਿਲੋਮੀਟਰ ਸੀਗਾ, ਡੇਢ ਕੁ ਹੋਣਾ ਆ ਵੀ, ਦੋ ਕਹੀ ਜਾਂਦੇ ਆ। ਆ ਹੈਗਾ ਆ ਆਰਮੀ ਚੈੱਕ ਪੋਸਟ, ਇੱਥੇ ਤੱਕ ਛੱਡਦੇ ਆ, ਇੱਥੋਂ ਹੀ ਲੈ ਜਾਂਦੇ ਆ, ਇਹ ਤੋਂ ਅੱਗੇ ਕੋਈ ਗੱਡੀ ਅਲਾਉਡ ਨਹੀਂ।
ਆਵਾਜ਼ਾਂ ਕ੍ਰੋਸ ਕਰੀ ਜਾਂਦੇ ਵਿੱਚ ਨੂੰ।
ਆਵਾਜ਼ਾਂ ਨਹੀਂ ਆਉਂਦੀ ਆ ਯਾਰ, ਕੋਈ ਖਾਸ ਆਵਾਜ਼ ਨਹੀਂ ਆਉਂਦੀ। ਠੀਕ ਹੈ। ਆਹ ਦੇਖੋ ਜੀ ਕਿਵੇਂ ਦਾ ਹੈ ਸੀਨ। ਆਪਾਂ ਕਿੱਥੇ ਚੱਲੇ ਆ? ਸਨਸੈਟ ਪੁਆਇੰਟ ਹੁਣ।
ਪਤਾ ਨਹੀਂ।
ਆਹ ਪਤਾ ਨਹੀਂ ਬਾਈ ਕਿਹੜੇ ਬਾਈ ਦੀ ਫੋਟੋ ਲਈ ਆ ਆਰਮੀ ਵਾਲੇ ਦੀ। ਹਾਂ, ਸਾਹ ਤਾਂ ਚੜ ਗਿਆ, ਚੱਲੇ ਕੁਝ ਖਾਸ ਨਹੀਂ, ਆਦਤ ਹੈ ਨਹੀਂ ਚੱਲਣ ਦੀ।
ਆਪਾਂ ਪਹੁੰਚ ਗਏ ਆ।
kasauli ਹੈਗਾ ਜੀ ਇੱਥੇ ਦੇ ਫੇਮਸ ਦੇਖਣ ਦੇ ਪੁਆਇੰਟ, ਪੜ੍ਹ ਲਓ ਤੇ ਦੇਖ ਲਓ, ਘੁੰਮ ਲਓ। ਅੱਗੇ ਹੈ ਸਨਸੈਟ ਪੁਆਇੰਟ। ਅਸੀਂ ਚੱਲੇ ਆ ਹੁਣ, ਆਪਾਂ ਚੱਲੇ ਆ, ਯਾਨੀ ਕਿ ਮੈਂ ਚੱਲਿਆ ਸਨਸੈਟ ਪੁਆਇੰਟ। ਠੀਕ ਹੈ ਜੀ, ਤੁਸੀਂ ਨਾਲ ਨਾਲ ਚਲੋ। ਦੇਖੋ ਦੇਖੋ ਕਿੰਨੀ ਡੂੰਘੀ ਖਾਈ ਆ, ਪਹਾੜ ਆ। ਆਉਣ ਲੱਗਿਆ ਲੱਗਦਾ ਵੀ ਲੈ ਉੱਚੇ ਉੱਚੇ ਉੱਚੇ, ਹੁਣ ਉਹੀ ਨੀਵੇਂ ਲੱਗੀ ਜਾਂਦੇ ਆ। ਹਾਂ
ਜਦ ਆਪਾਂ ਤੁਰ ਕੇ ਆਉਂਦੇ ਨਾ, ਥੋੜਾ ਜਿਹਾ ਕੈਮਰੇ ਨੂੰ ਸਟੇਬਲ ਵੀ ਔਨ ਕਰ ਲਿਆ ਫਿਰ ਇਹਨੇ ਕੈਮਰਾ ਸ਼ੇਕ ਕਰਦਾ।
ਹਾਂ, ਸਟੇਬਲ ਵੀ
ਨਹੀਂ ਨਹੀਂ, ਸਾਰੇ ਕਰਦੇ, ਮੇਰਾ ਵੀ ਕਰਦਾ।
ਪਤਾ ਨਹੀਂ ਚ ਔਨ ਹੋਊਗਾ ਕਿ ਨਹੀਂ ਹੋਊਗਾ, ਮਨ ਤਾਂ ਹੈ ਨਹੀਂ ਹਿਸਾਬ ਜਿਹਾ।
ਦਾਦਾਗਿਰੀ ਕਰਦੇ ਨਾ, ਕਿਹਾ ਤਾਂ ਯਾਰ।
ਹਾਂ ਹਾਂ, ਕਿਹਾ ਤਾਂ ਹੈ ਉਹਨੇ, ਆਪ ਦਾ ਨਿਯਮ ਚ ਬਣਾਏ ਹੋਏ ਟੈਕਸੀ ਵਾਲਿਆਂ ਨੇ ਵੀ ਭਾਈ ਸਿੱਧਾ ਕਹਿੰਦੇ ਆ ਪੰਜ ਸੌ, ਫੇਰ ਕਹਿੰਦੇ ਆ ਚਾਰ ਸੌ, ਬਾਅਦ ਚ ਦੂਜਾ ਬਾਈ ਮਿਲਿਆ ਤਿੰਨ ਸੌ ਚ ਵੀ ਮੰਨ ਗਿਆ ਉਹ।
ਹਾਂ।
ਉਹਨੇ ਆਪੇ ਤਿੰਨ ਸੌ ਕਿਹਾ, ਮੰਨਿਆ ਕੀ ਆ ਉਹ
ਆਹੋ ਪਹਿਲਾਂ
ਆ ਹੈਨਾ। ਨਾਲੇ ਉਹੀ ਗੱਲ ਹੈ, ਇਹ ਤੋਂ ਹੀ ਪੁੱਛਿਆ ਬਾਈ ਤੋਂ ਕਿੰਨਾ ਸੀਗਾ, ਡੇਢ ਕਿਲੋਮੀਟਰ ਹੈ, ਦੋ ਤਾਂ ਹੈ ਵੀ ਨਹੀਂ।
ਨਾ।
ਆਪਾਂ ਹਾਲੇ ਪਹੁੰਚੇ ਤਾਂ ਨਹੀਂ ਸਨਸੈਟ ਪੁਆਇੰਟ, ਗਾਹਾਂ ਜਾ ਕੇ ਪਤਾ ਵੀ ਲੱਗਦਾ ਯਾਰ ਕਿਹੜਾ ਸਨਸੈਟ ਹੈ ਕਿਹੜਾ ਨਹੀਂ ਹੈ। ਆਹ ਦੇਖੋ ਹੋਟਲ ਹੋ, ਉਹ ਚਾਅ ਨਾ ਅੱਗੇ ਜਾ ਕੇ ਦਿਖੂਗਾ ਸ਼ਾਇਦ, ਜਿਹੜੇ ਚਾਅ ਨਾਲ ਆਏ ਸੀ ਨਾ kasauli kasauli kasauli, ਬੱਖੀਆਂ ਵੀ ਬਣਾ ਲਈਆਂ ਬਹਿ ਕੇ motorcycle te.
ਚਾਅ ਨਾਲ ਆਏ ਤਾਂ ਤਾਂ ਚੀਜ਼ ਹੈ ਹੀ ਨਹੀਂ।
ਵੀ ਪਹੁੰਚ ਗਏ ਸਨਸੈਟ ਪੁਆਇੰਟ। ਜਦੋਂ ਹੋਊਗਾ ਨਾ ਸਨਸੈਟ, ਅਸੀਂ ਵੀ ਦੇਖਾਂਗੇ ਕਿਵੇਂ ਦਾ ਲੱਗਦਾ। ਅਸੀਂ ਤਾਂ ਦੇਖਿਆ ਹੀ ਨਹੀਂ ਕਦੇ ਸਨ, ਪਰ ਹੈ ਬਹੁਤ ਉੱਚਾ ਯਾਰ, ਹੁਣ ਕਹਿੰਦਾ ਤਿੰਨ ਚਾਰ ਘੰਟੇ ਲਾਊਗਾ ਨੀਚੇ ਆਉਣ ਨੂੰ, ਹੈਨਾ।
ਥੋੜੇ ਟਾਈਮ ਤੱਕ ਜਾਊਗਾ ਆਪਣੇ ਪੁਆਇੰਟ।
ਠੀਕ ਹੈ, ਆ ਆ ਸਨਸੈਟ ਪੁਆਇੰਟ। ਇਹ ਤੋਂ ਗਾਹਾਂ ਜਾ ਕੇ ਪਤਾ ਨਹੀਂ ਕਿਹੜਾ ਮੰਕੀ ਆਣਾ ਹੁਣ, ਮੰਕੀ ਪੁਆਇੰਟ।
ਮੰਕੀ ਪਤਾ ਨਹੀਂ ਕਿਹੜੇ ਕਿਹੜੇ
ਆਹ ਦੇਖੋ ਆ ਆ, ਇੱਥੇ ਬਹਿ ਕੇ ਇੱਥੇ ਖੜ ਕੇ ਦੇਖ ਲਓ, ਹੈਨਾ। ਆ ਆ ਜੀ, ਆਓ ਦੇਖੀਏ, ਆਓ ਦੇਖੀਏ ਕੀ ਹੈ।
ਹੁਣ ਮੈਂ ਲੱਗਦਾ।
ਝੂਲੇ ਲੱਗੇ ਆ ਵਿੱਚ, ਬਹਿਣ ਨੂੰ ਆ, ਉੱਠਣ ਨੂੰ ਆ।
ਠੀਕ ਹੈ ਜੀ, ਦੇਖ ਲਿਆ ਜੀ ਸਨਸੈਟ ਪੁਆਇੰਟ, kasauli ਦਾ ਸਨਸੈਟ ਪੁਆਇੰਟ। ਉਹ ਬਾਈ ਤੇਜੀ ਆ ਪਿੱਛੇ ਬਣਾਈ ਜਾਂਦਾ ਵੀਡੀਓ ਬਲੌਗ। ਸੋਹਣਾ ਆ, ਠੀਕ ਹੈ। ਜਿਹੜਾ ਫਸਟ ਟਾਈਮ ਆਇਆ ਨਾ, ਉਹਦੇ ਲਈ ਤਾਂ ਜੰਨਤ ਹੈ।
ਲਾਈਨ
ਇਹ ਹੈਗੇ ਨੇ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ, ਪਰਮਵੀਰ ਚੱਕਰ ਹੈ।
ਪਰ
ਉਹ ਰੈਜੀਮੈਂਟ ਡੇਟ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ, ਆਪਰੇਸ਼ਨ ਇੰਡੋ ਪਾਕ ਵਾਰ ਉੱਨੀ ਸੌ ਇਕਹੱਤਰ, ਲੋਕੇਸ਼ਨ ਸ਼੍ਰੀਨਗਰ। ਪਹੁੰਚ ਗਏ ਅਸੀਂ ਗਿਲਬਰਟ ਪੁਆਇੰਟ, ਗਿਲਬਰਟ ਟ੍ਰੇਲ ਆ ਜਾਂਦਾ ਵੀ ਉੱਤੇ ਨੂੰ, ਤੇ ਉਹ ਨੀਚੇ ਨੂੰ ਪਤਾ ਨਹੀਂ ਕਿੱਥੇ ਜਾਂਦਾ ਹੋਣਾ, ਸ਼ਾਇਦ ਉਹ ਮੰਕੀ ਵਾਲਾ ਰਸਤਾ ਹੋਣਾ ਹੈ ਨਾ। ਚਲਿਏ ਦੇਖਣ ਆ ਤੇ ਆ ਦੇਖ ਦੂਖ ਕੇ ਘੁੰਮ ਘੰਮ ਕੇ। ਅਤੇ ਜੀ ਇੱਕ ਬਾਈ ਨਾਲ ਗੱਲ ਕਰੀ ਜਾਂਦਾ ਲੋਕਲ ਨਾਲ, ਪੁੱਛੀ ਜਾਂਦਾ ਯਾਰ ਕਿਹੜੇ ਪੁਆਇੰਟ ਆ ਕਿਹੜੇ ਨਹੀਂ ਹੈ। ਆ ਲਓ ਜੀ, ਆ ਹੈਗਾ ਇੱਥੋਂ ਉੱਤੇ ਨੂੰ ਆਉਣਾ ਆ ਗਿਲਬਰਟ ਪੁਆਇੰਟ।
ਕਿਤਨਾ ਕਿਤਨਾ
ਆਹ ਦੇਖੋ ਜੀ ਰਸਤਾ, ਇਹ ਜਾਂਦਾ ਆ ਲਵਰ ਪੁਆਇੰਟ, ਉਹ ਤੋਂ ਬਾਅਦ ਜਾਊਗਾ ਸੁਸਾਈਡ ਪੁਆਇੰਟ। ਇੱਥੇ ਨੂੰ ਜਾਣਾ ਪੈਂਦਾ ਆ। ਜਨਤਾ ਆਉਂਦੀ ਹੈ ਟਾਮੇ ਟਾਮ। ਅੱਜ ਪਤਾ ਨਹੀਂ ਕਿਉਂ ਬੰਦੇ ਘੱਟ ਹੈ ਕਿ ਏਦਾਂ ਹੀ ਹੁੰਦੇ ਆ, ਮੈਨੂੰ ਨਹੀਂ ਪਤਾ।
ਐਵੇਂ ਹੀ ਹੁੰਦੇ ਆ ਫੁੱਦੂ ਵਿੱਚ ਮਾਰਾ, ਫੁੱਦੂ ਵਿੱਚ ਮਾਰਾ, ਕੁਛ ਨਹੀਂ ਹੈਗਾ ਯਾਰ।
ਕੀ ਜਿਹਾ ਆਇਆ ਖੁਦ ਵੀ ਤੇ ਕੁਛ ਨਹੀਂ ਹੈ।
ਸਿੱਧੀ ਗੱਲ ਹੈ,
ਹੈਂ?
ਸਿੱਧੀ ਜੀ ਗੱਲ ਹੈ ਯਾਰ, ਪੂਰਾ ਕੁਛ ਨਹੀਂ ਹੈਗਾ।
ਹਾਂ
ਠੀਕ ਹੈ, ਐਸਾ
ਬਸ ਐ ਬਈ ਜਿਹੜਾ ਆਇਆ ਨਹੀਂ ਹੁਣ ਤੱਕ ਆ ਜਿਓ, ਦੇਖ ਲਿਓ, ਹੈਨਾ।
ਵੀਡੀਓ ਦੇਖ ਲਈ ਜਿਹਨੇ, ਜਿਹੜਾ ਨਹੀਂ ਆਇਆ ਉਹਨੂੰ ਸਭ ਪਤਾ ਲੱਗ ਜੂਗਾ।
ਹੂੰ
ਠੀਕ ਹੈ, ਐਡਾ ਉਰੇ ਕੁਛ ਨਹੀਂ ਹੈਗਾ, ਕੱਖ ਕੱਖ ਨਹੀਂ ਹੈਗਾ ਯਾਰ, ਬਹੁਤ ਸਿੰਗਲ ਰੋਡ ਹੈ ਜਾਣ ਦਾ, ਉਹਨਾਂ ਜਗ੍ਹਾ ਸ਼ਿਮਲਾ ਜਾਣਾ ਚਾਹੀਦਾ।
ਨਹੀਂ ਉਹ ਵੀ ਚੱਲ ਜੇ ਆਉਣਾ ਵੀ ਹੋਇਆ ਆ ਸਕਦਾ ਬੰਦਾ। ਨਹੀਂ ਨਹੀਂ ਕੱਖ ਤਾਂ ਹੈਗਾ, ਕੱਖ ਤਾਂ ਹੈ ਤੇ ਜੀ ਪਿੱਛੇ ਕੱਖ ਹੈ, ਕੀ ਹੈ।
ਕੱਖ ਕਬਾੜ ਆ ਬਸ ਉਰੇ, ਹੋਰ ਕੁਛ ਨਹੀਂ।
ਠੀਕ ਹੈ, ਜਿਨ੍ਹਾਂ ਦੀ ਲੱਤਾਂ ਤੁੜਾਣੀਆਂ ਆ ਯਾਰ ਕਹਿ ਲਓ ਵੀ ਹੈ ਜਾਂ ਉੱਚੇ ਨੀਵੇਂ ਪਹਾੜਾਂ ਤੋਂ ਘੁੰਮਣ ਦਾ ਸ਼ੌਂਕ, ਉਹਨਾਂ ਲਈ ਠੀਕ ਹੈ। ਮੈਂ ਤਾਂ ਸਾਹ ਚੜ ਗਿਆ। ਹੈ ਤਾਂ ਠੀਕ, ਵਧੀਆ ਸੋਹਣਾ ਆ ਦੇਖਣ ਨੂੰ, ਘੁੰਮਣ ਨੂੰ ਠੀਕ ਹੈ। ਬਸ ਇੰਨਾ ਕੀ ਹੈ ਪੈਦਲ ਆਉਣ ਜਾਣ ਨੂੰ, ਬਾਈਕ ਜਾ ਸਕਦੀ ਹੈ ਇੱਥੇ ਨੂੰ ਜਾਣਾ ਹੋਵੇ ਤੇ, ਬਟ ਅਲਾਉਡ ਹੈ ਨਹੀਂ। ਬਣਿਆ ਤਾਂ ਹੈ ਕੁਛ ਸ਼ਾਇਦ ਬੈਠਣ ਨੂੰ ਹੈ, ਚਲੋ ਦੇਖਦੇ ਆ ਉੱਥੇ ਲਿਖਿਆ ਹੋਊਗਾ ਕੁਛ।
ਹੂੰ ਆ
ਇੱਥੋਂ ਦਾ ਵਿਊ ਘੈਂਟ ਆ।
ਲਿਖਿਆ ਹੋਇਆ ਕਿਤੇ ਸੁਸਾਈਡ?
ਲਿਖਿਆ ਤਾਂ ਕਿਤੇ ਨਹੀਂ ਹੈ ਬਈ, ਪੁੱਛਣਾ ਪੈਣਾ ਕਿਸੇ ਤੋਂ। ਕਹਿੰਦੇ ਵੀ ਆਹੀ ਹੈ ਸੁਸਾਈਡ ਪੁਆਇੰਟ, ਉਹ ਥੱਲੇ ਜਾਣਾ ਪੈਣਾ ਇਹਦੇ ਲਈ। ਇੱਥੇ ਆ ਆ ਝੁੱਗੀ ਜਿਹੀ ਕੋ ਆ ਕੇ ਨਾ, ਝੁੱਗੀ ਹੋਈ ਹੈ, ਆ ਬੈਠੇ ਆ ਜਿੱਥੇ, ਤੇ ਆ ਕੱਚੇ ਕੱਚੇ 'ਚ ਜਾ ਕੇ ਉਹ ਪਹਾੜੀ ਜਿਹੀ ਤੇ ਜਾ ਕੇ ਆ ਉੱਥੇ ਉੱਥੋਂ ਕੋਈ ਕੁੱਦ ਗਿਆ ਹੋਣਾ ਬਈ, ਪਤਾ ਨਹੀਂ ਕੌਣ ਹੈ। ਤੇ ਜਗ੍ਹਾ ਤਾਂ ਠੀਕ ਹੈ ਕੁੱਦਣ, ਮਤਲਬ ਜਗ੍ਹਾ ਲੱਭੀ ਆ ਅਗਲੇ ਨੇ, ਹੈਨਾ।
ਅੰਗਰੇਜ਼ ਅੰਗਰੇਜ਼ਣੀ ਆਈ ਤੇ
ਪਤਾ ਨਹੀਂ ਕਿਹੜੇ ਆਏ ਸੀਗੇ ਯਾਰ, ਯਾਹੂ ਗਿਆ ਹੋਣਾ, ਯਾਹੂ।
ਇਹ ਬਣਾਇਆ ਹੋਇਆ ਇਹਨਾਂ ਨੇ ਲਵਰ, ਸਾਰਾ ਸੀਨ।
ਚਲੋ ਬਈ ਦੇਖਦੇ ਆਪਾਂ ਚੱਲ ਕੇ। ਆ ਜਾਓ ਜੀ, ਆਹ ਦੇਖੋ ਜੀ ਸੁਸਾਈਡ ਪੁਆਇੰਟ ਜਾਣ ਦਾ ਆ ਵੀ ਸੁਸਾਈਡ ਤੋਂ ਘੱਟ ਨਹੀਂ ਹੈਗਾ, ਬਹੁਤ ਜ਼ਿਆਦਾ। ਪਹੁੰਚੂਗੇ ਥੱਲੇ, ਬਹਿ ਕੇ ਜਾਣਾ ਪੈਣਾ। ਓਏ ਹੋਏ, ਹੂੰ ਹੂੰ ਇਹ ਤਾਂ ਬੜਾ ਉੱਚਾ ਨੀਵਾਂ ਜਿਹਾ ਹੈਗਾ। ਓਹੋ, ਬਈ ਹੈਗਾ ਹੀ ਇਦਾਂ ਦਾ ਯਾਰ, ਸਮਝ ਨਹੀਂ ਆਉਂਦੀ ਕਿਹੜੇ ਪਾਸੇ ਨੂੰ। ਆਹੋ, ਆ ਦੇਖੋ ਤਾਂ ਸਹੀ, ਆ ਕੋਈ ਨੀਚੇ ਆਉਣ ਦਾ ਰਸਤਾ ਆ। ਆ ਦੇਖੋ ਤੇਜੀ ਆਊਗਾ ਹੁਣ, ਕਿੱਦਾਂ ਆਉਂਦਾ ਆ ਦੇਖਦੇ ਆ।
ਜਿਵੇਂ ਕਰਕੇ ਫਲਾਈ ਆਵਾਂ,
ਆ ਜਾ ਆ ਜਾ, ਲਓ ਜੀ, ਛਾਲ ਨਾ ਲਾ ਦੀ ਹੱਥ ਛੱਡ ਕੇ।
ਮੈਂ ਤਾਂ ਹੱਥ ਛੱਡ ਕੇ ਆਉਂਦਾ ਉਰੇ, ਹੱਥ ਛੱਡ ਕੇ ਉਤਰਨਾ ਆਪਾਂ ਉਰੇ।
ਅੱਛਾ ਚਲੋ ਜੀ।
ਚੱਕ,
ਓ ਹੋ ਇਹ
ਮੈਂ ਹੁਣ ਪੈਸੇ ਹੀ ਖਾਵਾਂ, ਦੰਦ ਬਣਾਉਣੇ ਆ।
ਆ ਦੇਖੋ, ਮੈਨੂੰ ਕਹਿੰਦਾ ਸੀਗਾ, ਕਹਿੰਦਾ ਬਹਿ ਗਿਆ। ਆਹ ਦੇਖੋ ਬਈ, ਜੇ ਇਹਦਾ ਆਇਆ ਬਹਿਣਾ ਬਣਦਾ ਇੱਥੇ, ਉਹੀ ਨਾ ਗੋਡੇ ਬਣਾ ਲਿਓ ਆ ਕੇ ਕਿਤੇ ਚੌ ਚੌ ਚ ਕੁੱਦਦੇ ਆਣ। ਓਹੋ, ਆ ਲਓ ਜੀ, ਚਲੋ ਦੇਖੀਏ ਹੁਣ। ਆ ਆ ਜੀ ਸਾਈਡ ਵੀ ਖਾਈ ਹੈ ਤੇ ਆ ਉੱਚਾ ਆ, ਉਸ ਸਾਈਡ ਵੀ ਖਾਈ ਹੈ, ਦੋਨੋਂ ਪਾਸੇ ਖਾਈ ਹੈ।
ਬਸ ਆਹ ਇੱਕ ਪੱਗ ਡੰਡੀ ਆ ਪਤਲੀ ਜੀ, ਇਹਦੇ ਤੇ ਚੱਲਦੇ ਜਾਓ ਚੱਲਦੇ ਜਾਓ, ਪਤਾ ਨਹੀਂ ਕਿੱਥੇ ਪਹੁੰਚੂਗਾ। ਸਾਹਮਣੇ ਬੰਦੇ ਵੀ ਹੈਗੇ ਆ, ਪਹਿਲਾਂ ਹੀ ਪਹੁੰਚੇ ਹੋਏ ਆ। ਆਹ ਦੇਖੋ ਜੀ, ਜਗ੍ਹਾ ਤਾਂ ਠੀਕ ਹੈ ਘੁੰਮਣ ਨੂੰ, ਦੇਖਣ ਨੂੰ ਘੈਂਟ ਹੈ, ਵਧੀਆ। ਮੈਂ ਤਾਂ ਕਹਿੰਦਾ ਵੀ ਆਉਣਾ ਚਾਹੀਦਾ ਆ, ਐਵੇਂ ਹੀ ਮੌਜ ਮਸਤੀ ਹੋ ਜਾਂਦੀ ਆ, ਹੋਰ ਕੀ ਆ।
मिट्टी खा ली है और क्या है, दो दिन से खाने लगी है।
ਆਹ ਵੇ ਉੱਚਾ ਆ ਗਿਆ ਇੱਕ।
ये इसका ध्यान रखना, मिट्टी मुट्टी मेरे पास मेरे को खुद को डस्ट से एलर्जी है।
ਆਹ ਆ ਜੀ ਦੇਖੋ ਇਸ ਪਹਾੜੀ ਦਾ
ਦੇਖੀ ਕੀ ਰਸਤਾ ਖਤਮ ਹੋ ਗਿਆ।
ਅੰਤ, ਜਿੱਥੇ ਖਤਮ ਹੁੰਦੀ ਹੈ। ਕੋਈ ਮਗਾ ਭੱਜਿਆ ਆਵੇ ਤਾਂ ਉਹ ਤੋਂ ਖੜੀ ਨਾ ਹੋਵੇ। ਆਹ ਲੋ, ਆਹ ਨੀਚੇ ਨੂੰ ਹੋ ਜਾਂਦਾ ਥੋੜਾ ਜਿਹਾ। ਚਲੋ ਇਹ ਵੀ ਚੱਲਦੇ ਆ ਹੁਣ, ਆਈ ਗਏ ਜੀ ਇੱਥੇ ਤੱਕ, ਥੋੜਾ ਜਿਹਾ ਹੋਰ ਸਹੀ। ਓਹੋ, ਆਹ ਲਓ ਜੀ, ਆਹ ਲਓ ਜੀ, ਮੈਨੂੰ ਲੱਗਦਾ ਇਹ ਲਾਸਟ ਪੁਆਇੰਟ ਆ ਬਸ। ਹੈਂ, ਲੱਗਦਾ ਇਹ ਤੋਂ ਨੀਚੇ ਵੀ, ਇਹ ਤਾਂ ਨੀਚੇ ਜਾਣ ਨੂੰ ਹੋ ਗਿਆ ਹੁਣ, ਇਹ ਤਾਂ ਨੀਚੇ ਜਾਣ ਨੂੰ ਹੋ ਗਿਆ ਹੁਣ। ਉਹ ਦੇਖੋ, ਪਤਾ ਨਹੀਂ ਇਹ ਰਾਹ ਨੂੰ ਆਏ ਸੀਗੇ ਅਸੀਂ ਉੱਤੇ। ਉਹ ਖੜਾ ਤੇਜੀ, ਦੇਖੋ ਕਿੱਥੋਂ ਆਉਣਾ ਪੈਂਦਾ ਹੈ। ਉਹ ਥੱਲੇ ਬਾਕੀ ਆਇਆ ਥੱਲੇ ਨੂੰ। ਦੇਖੀ ਦੇਖੀ ਧਿਆਨ ਨਾਲ। ਹਾਂ
ਬਸ ਬਸ, ਬਹੁਤ ਹੈ, ਖਤਮ ਨਹੀਂ ਹੋਣਾ।
ਹਾਂ, ਨਹੀਂ ਹੁੰਦਾ ਖਤਮ ਹੁਣ। ਹੁਣ ਮੈਨੂੰ ਲੱਗਦਾ ਨੀਚੇ ਨੂੰ ਜਾਣ ਲੱਗ ਗਏ। ਦੇਖ, ਆਹ ਦੇਖ। ਹੁਣ ਚਲੋ ਪਹਿਲਾਂ ਇੱਥੋਂ ਨਿਕਲੀਏ। ਹੈਂ,
ਹੂੰ।
ਲਓ ਜੀ, ਅਸੀਂ ਚੱਲੇ ਹੁਣ ਵਾਪਸ। ਦੇਖ, ਆ ਹੈਗਾ ਲਾਇਆ ਸਟੂਲ ਇੱਕ ਬਹਿਣ ਨੂੰ, ਆਂਦੇ ਆਂਦੇ ਥੱਕ ਜੋ ਤਾਂ ਬਹਿ ਜਾਓ। ਹਾਂ,
ਨਹੀਂ ਮੈਂ ਖਿੱਚ ਫੋਟੋ ਯਾਰ ਬੈਠ ਕੇ।
ਚਲੋ ਲਓ ਜੀ, ਦੇਖ ਆਏ ਅਸੀਂ ਜਾ ਕੇ, ਠੀਕ ਹੈ, ਵਧੀਆ ਰਿਹਾ, ਘੈਂਟ। ਹੁਣ ਚੱਲੇ ਆਂ ਵਾਪਸ, ਥੱਕ ਗਏ ਸੀਗੇ, ਥੋੜ੍ਹੀ ਦੇਰ ਬਹਿ ਗਏ। ਹਾਂ, ਪਾਣੀ ਅਸੀਂ ਲੈ ਕੇ ਨਹੀਂ ਆਏ, ਪਾਣੀ ਲਿਆਏ ਹੁੰਦੇ ਤਾਂ ਵਧੀਆ ਸੀਗਾ, ਸਾਨੂੰ ਧਿਆਨ ਨਹੀਂ ਹੋਇਆ ਵੀ ਪਾਣੀ ਚੱਕ ਲਈਏ ਨਾਲ, ਬੈਗ ਤਾਂ ਹੈਗਾ ਇੱਕ। ਹੁਣ ਵੈਸੇ ਨਾ ਇਹ ਜਿਹੜਾ ਪੈਦਲ ਆਈ ਜਾਂਦੇ ਆ, ਇਹ ਇਲਾਕਾ ਹੈਗਾ ਆ ਫੌਜ ਦੇ ਅੰਡਰ, ਤੇ ਇੱਥੇ ਨਾ ਆਊਟਸਾਈਡ ਗੱਡੀ ਕੋਈ ਨਹੀਂ ਆਉਂਦੀ, ਜਿੰਨੇ ਵੀ ਆਉਂਦੀ ਹੈ ਸਭ ਲੋਕਲ ਹੈ, ਐਂਟਰੀ ਨਹੀਂ ਹੈ ਬਾਈ।
ਬਾਈ, ਮੈਂ ਕੋਨੇ ਹੁੰਦਾ।
ਆ ਬਾਈ ਆ ਵੀ ਚੱਲੇ ਆ, ਦੇਖ ਪਹਿਲਾਂ ਹੀ ਢਾਈ ਕਿਲੋਮੀਟਰ ਚੱਕ ਚੱਲ ਕੇ ਆਏ ਆ, ਥੱਕੇ ਪਏ ਆ। ਕਹਿੰਦੇ ਰਹਿਣ ਦੋ ਯਾਰ, ਦਫਾ ਜਾਣ ਦੋ, ਅਸੀਂ ਦੇਖਣਾ ਮੁੜਨ ਲੱਗੇ ਸੀਗੇ। ਇੱਕ ਤਾਂ ਬਾਈ ਜ਼ਿਆਦਾ ਹੀ ਥੱਕ ਗਿਆ ਨਾ ਜੀ।
ਆਹ ਦੇਖੋ ਬਈ,
ਕਨੈਕਸ਼ਨ ਟੁੱਟੀ ਜਾਂਦਾ, ਸਲੋ ਕਨੈਕਸ਼ਨ ਹੈ, ਨੈਟਵਰਕ।
ਆਹ ਹੈਗਾ ਇੱਥੇ ਸ਼ਾਇਦ ਕੰਟੀਨ ਹੈ, ਪਾਣੀ ਪੂਣੀ ਮਿਲੀ ਜਾਂਦਾ ਹੈ। ਅੱਜ ਹੁਣ ਤਾਂ ਮੇਲਾ ਲੱਗ ਗਿਆ ਇੱਥੇ ਯਾਰ ਲੱਗਦਾ ਜਿੱਦਾਂ, ਪਹਿਲਾਂ ਤਾਂ ਕੋਈ ਨਹੀਂ ਸੀ ਜਦ ਅਸੀਂ ਆਏ ਆ। ਆਹ ਦੇਖੋ ਦੁਨੀਆ ਜਾਈ ਜਾਂਦੀ ਆ, ਵਧੀਆ ਆ ਖਾਈ ਪੀ ਜਾਂਦੇ ਆ ਲੋਕ ਇੱਥੇ। ਆਹ ਹੈਗਾ ਬਈ ਇੱਕ ਹੋਲੀਡੇ ਹਾਊਸ kasauli, ਜੇ ਆ ਕੇ ਰਹਿਣਾ ਹੋਵੇ ਇੱਥੇ ਤੁਸੀਂ ਲੈ ਉਹ। ਆਹ ਦੇਖੋ ਬਈ, ਆਹ ਵਧੀਆ ਲੱਗਿਆ ਮੈਨੂੰ ਨਾ, ਇਹ ਕਾਨੇ ਜਿਹੇ ਲਾਏ ਹੋਏ ਆ ਨਾ ਸੜਕ ਦੇ ਕੰਡੇ ਕੰਡੇ, ਆਹ ਘੈਂਟ ਆ, ਛਾਂ ਜਿਹੀ ਵੀ ਹੁੰਦੀ ਆ ਤੇ ਇੱਕ ਫੈਂਸੀ ਲੁੱਕ ਜਿਹਾ ਵੀ ਆਈ ਜਾਂਦਾ ਸੜਕ ਨੂੰ। ਸੜਕ ਵੀ ਟਿਪ ਟੌਪ ਲੱਗਦੀ ਆ ਵੀ ਠੀਕ ਹੈ, ਪਤਾ ਨਹੀਂ ਕਿੱਥੇ ਆ ਗਏ। ਇੱਕ ਬਾਈ ਪਤਾ ਨਹੀਂ ਕਿੱਥੇ ਚੜ ਗਿਆ ਉੱਥੇ ਫੋਟੋ ਖਿਚਾਉਣ ਲਈ, ਉਹ ਦੇਖੋ ਦੇਖ ਲਾ ਬਾਈ ਕਿੱਥੇ ਚੜ ਗਿਆ ਫੋਟੋ ਦੇ ਚੱਕਰ 'ਚ ਹੈ।
ਇਹ ਫੋਟੋ ਲਵਰ।